ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ STAR TV ਦੇ ਉੱਤੇ ਇਸ ਟਾਈਮ ਜਿਹੜੀ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਇਹ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੀਆਂ ਹੈ, ਜਿਹੜੇ ਕਿ G STAR TV ਵੱਲੋਂ ਕਵਰੇਜ ਕੀਤੀਆਂ ਜਾ ਰਹੀਆਂ। ਤੇ ਤੁਸੀਂ ਇਸ ਟਾਈਮ ਜਿਹੜੇ ਬੈਨਰ ਦੇਖ ਰਹੇ ਹੋ, ਗੁਰਦੁਆਰਾ ਦੁਖ ਭੰਜਨ ਸਾਹਿਬ, ਇੱਥੇ ਬਹੁਤ ਵੱਡਾ ਇਕੱਠ ਦੇ ਹਿਸਾਬ ਦੇ ਨਾਲ ਹਜ਼ਾਰਾਂ ਦੀ ਤਰ੍ਹਾਂ, ਲੱਖਾਂ ਦੀ ਤਰ੍ਹਾਂ ਉਰੇ ਜਿਹੜੀ ਸੰਗਤ ਆ ਉਰੇ ਪਹੁੰਚਦੀ ਹੈ ਔਰ ਸਾਰੀ ਜਿੱਥੇ ਰੂਹ ਦਾ ਖੁਰਾਕ, ਜਿੱਥੇ ਪ੍ਰਸ਼ਾਦਾ ਛਕਦੀ ਹੈ ਔਰ ਉੱਥੇ ਹੀ ਗੁਰੂ ਸਾਹਿਬ ਦੇ ਜਿਹੜੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ ਵਾਸਤੇ ਜਿਹੜੀ ਸੰਗਤ ਜਾਂਦੀ ਆ, ਉਹ ਅਨੰਦਪੁਰ ਸਾਹਿਬ ਜਾਂਦੀ ਆ ਔਰ ਜਾਣ ਲੱਗੇ ਔਰ ਆਉਣ ਲੱਗੇ ਉਹ ਗੁਰਦੁਆਰਾ ਸਾਹਿਬ ਦੇ ਉਰੇ ਦਰਸ਼ਨ ਔਰ ਜਿਹੜੇ ਲੰਗਰ ਛਕ ਕੇ ਜ਼ਰੂਰ ਜਾਂਦੇ ਆ। ਔਰ ਉੱਥੇ ਹੀ ਬਹੁਤ ਵੱਡਾ ਇਹ ਇੱਕ ਇਕੱਠ ਜਿਹੜਾ ਪਿੰਡ ਦਾ, ਇਲਾਕੇ ਦਾ ਇਕੱਠ ਹੈ, ਜਿਹਦੇ ਵਿੱਚ ਘੱਟ ਤੋਂ ਘੱਟ 10 ਜਾਂ 20-25 ਜਿਹੜੇ ਪਿੰਡਾਂ ਦੀ ਸਹਿਯੋਗ ਦੇ ਨਾਲ ਇਹ ਲੰਗਰ ਜਿਹੜਾ ਲਗਾਇਆ ਜਾਂਦਾ ਹੈ। ਬਾਬਾ ਤਰਲੋਚਨ ਸਿੰਘ ਜੀ ਜਿਹੜੇ ਇਸ ਦੇ ਰਹਿਨੁਮਾਈ ਦੇ ਅੰਦਰ ਜਿਹੜੇ ਇਹ ਲੰਗਰ ਹੈ ਉਹਨਾਂ ਦੀ ਜਿਹੜੀ ਚਲਾਈ ਜਾਂਦੀ ਆ। ਵਾਹਿਗੁਰੂ ਜੀ, ਅਸੀਂ ਲੰਗਰ ਦੇ ਅੰਦਰ ਐਂਟਰ ਕਰ ਚੁੱਕੇ ਨੇ ਤੇ ਉਹਦੇ ਵਿੱਚ ਪਹਿਲਾਂ ਹੀ ਜੋੜਾ ਖੋਲ੍ਹਣ ਦੀ ਜਿਹੜੀ ਆ ਸੇਵਾ, ਉਹ ਵੀ ਬੜੇ ਪਿੰਡ ਦੇ ਜਿਹੜੇ ਨੌਜਵਾਨਾਂ ਵੱਲੋਂ ਕੀਤੀ ਜਾਂਦੀ ਹੈ। ਹਰ ਸਾਲ ਦੀ ਤਰ੍ਹਾਂ ਵੱਡੇ ਇਕੱਠ ਜੇ ਆਪਾਂ ਗੱਲ ਕਰੀਏ ਲੰਗਰ ਦੀ, ਤੁਹਾਨੂੰ ਦਿਖਾਈਏ, ਪ੍ਰਸ਼ਾਦਾ ਤੁਹਾਨੂੰ ਦਿਖਾਈਏ। ਇਹਦੇ ਵਿੱਚ ਇਸ ਟਾਈਮ ਤੁਸੀਂ ਦੇਖ ਰਹੇ ਹੋ ਮੱਕੀ ਦਾ ਪ੍ਰਸ਼ਾਦਾ ਔਰ ਦਿੱਤਾ ਜਾ ਰਿਹਾ ਔਰ ਜਲੇਬੀਆਂ ਦਾ ਪ੍ਰਸ਼ਾਦਾ ਉਹ ਦਿੱਤਾ ਜਾ ਰਿਹਾ ਔਰ ਸੰਗਤ ਦਾ ਤੁਸੀਂ ਦੇਖ ਰਹੇ ਹੋ ਇਕੱਠ ਕਿੱਡਾ ਵੱਡਾ। ਔਰ ਸਭ ਤੋਂ ਵੱਡੀ ਗੱਲ ਹੈ ਸ਼ੈੱਡ ਦੀ, ਜੇ ਕੋਈ ਮੌਸਮ ਖਰਾਬ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਮੌਸਮ ਦੀ ਖਰਾਬੀ ਹੁੰਦੀ ਹੈ, ਧੂੜ ਮਿੱਟੀ ਆਉਂਦੀ ਹੈ, ਤਾਂ ਉਹਦੇ ਸੰਬੰਧ ਦੇ ਵਿੱਚ ਇਹ ਜਿਹੜਾ ਵੱਡਾ ਸ਼ੈੱਡ ਜਿਹੜਾ ਪਾਇਆ ਜਾਂਦਾ ਹੈ ਔਰ ਕਾਫੀ ਜਿਹੜਾ ਇਕੱਠ ਤੁਸੀਂ ਇਸ ਟਾਈਮ ਦੇਖ ਰਹੇ ਹੋ, ਉਹ ਕਿੰਨੀ ਹਜ਼ਾਰਾਂ ਦੀ ਸੰਗਤ ਦੇ ਵਿੱਚ ਇਸ ਲੰਗਰ ਦੇ ਵਿੱਚ ਲੱਗੇ ਹੋਏ ਨੇ, ਸੇਵਾਦਾਰ ਹੈ ਉਹ ਲੱਗੇ ਹੋਏ ਨੇ ਨਿਰੰਤਰ। ਵਾਹਿਗੁਰੂ ਜੀ, ਤੁਸੀਂ ਦੇਖ ਰਹੇ ਹੋ ਜਿਹੜੇ ਬੀਬੀਆਂ ਨਿਰੰਤਰ ਕਈ ਦਿਨਾਂ ਤੋਂ ਦਿਨ ਰਾਤ ਦੀ ਜਿਹੜੀ ਹੈ ਸੇਵਾ ਦੇ ਵਿੱਚ ਲੱਗੀਆਂ ਹੋਈਆਂ, ਸਤਿਨਾਮ ਵਾਹਿਗੁਰੂ ਦੇ ਜਪ ਦੇ ਵਿੱਚ ਲੱਗੀਆਂ ਹੋਈਆਂ ਔਰ ਕਿਵੇਂ ਕਿਵੇਂ ਸੇਵਾ ਕੀਤੀ ਜਾਂਦੀ ਹੈ ਅੱਜ ਤੁਹਾਨੂੰ ਦਿਖਾਈਏ। ਸ਼ੁਰੂ ਤੋਂ ਲੈ ਕੇ ਮੱਕੀ ਦੇ ਆਟੇ ਤੋਂ ਜਾਂ ਕਣਕ ਦੇ ਆਟੇ ਤੋਂ ਗੁੰਨਣ ਤੋਂ ਲੈ ਕੇ ਉਹਨਾਂ ਨੂੰ ਕਿਵੇਂ ਗੁੰਨਿਆ ਜਾਂਦਾ ਹੈ, ਕਿਵੇਂ ਪੇੜੇ ਕੀਤੇ ਜਾਂਦੇ ਆ, ਕਿਵੇਂ ਵੇਲਿਆ ਜਾਂਦਾ ਔਰ ਉਸ ਤੋਂ ਬਾਅਦ ਰੋਟੀ ਬਣਾਈ ਜਾਂਦੀ ਹੈ, ਉਸ ਤੋਂ ਬਾਅਦ ਘੇ ਜਿਹੜਾ ਲਾਇਆ ਜਾਂਦਾ, ਉਹ ਵੀ ਤੁਹਾਨੂੰ ਇਸ ਕੈਮਰੇ ਦੇ ਰਾਹੀਂ ਤੁਹਾਨੂੰ ਦਿਖਾਈ ਦੇ ਰਿਹਾ। ਔਰ ਜੇ ਆਪਾਂ ਗੱਲ ਕਰੀਏ, ਕੈਮਰੇਮੈਨ ਨੂੰ ਮੈਂ ਕਹਾਂਗਾ ਕਿ ਜਿਹੜੇ ਪ੍ਰਸ਼ਾਦੇ ਦੀ ਜਿਹੜੀ ਆ ਸੇਵਾ ਦਿਖਾਓ, ਕਿਵੇਂ ਉਹ ਦੇਸੀ ਘੇ ਦੇ ਨਾਲ ਜਿਹੜਾ ਚੋਪੜਿਆ ਜਾ ਰਿਹਾ ਔਰ ਗਰਮ ਗਰਮ ਪ੍ਰਸ਼ਾਦਾ ਸੰਗਤਾਂ ਨੂੰ ਜਿਹੜਾ ਛਕਾਇਆ ਜਾ ਰਿਹਾ। ਔਰ ਵੱਡੀ ਕਤਾਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਮੱਕੀ ਦੇ ਜਿਹੜੇ ਪ੍ਰਸ਼ਾਦੇ ਆ, ਮੱਕੀ ਦੇ ਪ੍ਰਸ਼ਾਦੇ ਦੀ ਜਿਹੜੀ ਵੱਡੀਆਂ ਭੱਠੀਆਂ ਲੱਗੀਆਂ ਹੋਈਆਂ, ਬੀਬੀਆਂ ਸੇਵਾ 'ਚ ਲੱਗੀਆਂ ਹੋਈਆਂ, ਛੋਟੇ ਛੋਟੇ ਬੱਚੇ ਜਿਹੜੇ ਸੇਵਾ ਦੇ ਵਿੱਚ ਲੱਗੇ ਹੋਏ ਆ। ਔਰ ਇਹ ਇੱਕ ਦਿਨ ਤੋਂ ਨਹੀਂ, ਕਈ ਦਿਨਾਂ ਤੋਂ ਇਹ ਇਹਨਾਂ ਦੇ ਮਨ ਦੇ ਵਿੱਚ ਚਾਅ ਹੁੰਦਾ ਹੈ ਕਿ ਜਿਹੜਾ ਹੋਲਾ ਮਹੱਲਾ ਆਏਗਾ ਉਹਦੇ ਵਿੱਚ ਅਸੀਂ ਸੇਵਾ ਕਰਾਂਗੇ। ਨਿਰੰਤਰ ਕਈ ਦਿਨਾਂ ਤੋਂ ਸਾਲ ਦੀ ਉਡੀਕ ਤੋਂ ਬਾਅਦ ਇਹ ਜਿਹੜਾ ਸੁਭਾਗਾ ਜਿਹੜਾ ਟਾਈਮ ਆਉਂਦਾ ਹੈ ਔਰ ਉੱਥੇ ਹੀ ਬੀਬੀਆਂ ਵੱਲੋਂ ਜਿਵੇਂ ਘਰ ਪ੍ਰਸ਼ਾਦਾ ਬਣਾਇਆ ਜਾਂਦਾ ਉਹ ਸੇਵਾ ਕਰਦੀ ਜਾਂਦੀ ਹੈ ਔਰ ਉੱਥੇ ਹੀ ਲੰਗਰ ਦੀਆਂ ਸੇਵਾ ਦੇ ਵਿੱਚ ਵੱਡਾ ਆਪਣਾ ਸਹਿਯੋਗ ਹੈ ਉਹ ਜਿਹੜਾ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਮੱਕੀ ਦੇ ਪ੍ਰਸ਼ਾਦੇ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਣਕ ਦੀ ਭੱਠੀ ਦੀ, ਜਿਹੜੇ ਕਣਕ ਦੇ ਪ੍ਰਸ਼ਾਦੇ ਆ, ਉਹ ਵੀ ਭੱਠੀਆਂ ਜਿਹੜੀਆਂ ਲਗਾਤਾਰ ਨਿਰੰਤਰ ਜਿਹੜੀ ਚੱਲ ਰਹੀਆਂ। ਸੇਵਾ ਦੇ ਵਿੱਚ ਛੋਟੇ ਛੋਟੇ ਬੱਚੇ, ਸੇਵਾ ਦੇ ਵਿੱਚ ਗੁੱਡੀਆਂ, ਮਾਵਾਂ ਭੈਣਾਂ ਜਿਹੜੀਆਂ ਉਹ ਲੱਗੀਆਂ ਹੋਈਆਂ। ਔਰ ਮਸ਼ੀਨ ਦੇ ਥਰੂ ਜੇ ਆਪਾਂ ਗੱਲ ਕਰੀਏ, ਜਿਵੇਂ ਕਿ ਆਪਾਂ ਆਟੋਮੈਟਿਕ ਦੀ ਗੱਲ ਕਰੀਏ, ਆਟੋਮੈਟਿਕ ਦੇ ਮਸ਼ੀਨ ਦੇ ਬਾਹਰ ਫਿਰ ਮੈਨੂਅਲ ਜਿਹੜਾ ਆਟਾ ਗੁੰਨਣ ਦੀ ਜਿਹੜੀ ਪ੍ਰਕਿਰਿਆ ਉਹ ਜਿਹੜੀ ਆ ਉਹ ਦਿਖਾਈ ਦੇ ਰਹੀ ਆ। ਔਰ ਸੇਵਾ ਬਹੁਤ ਵੱਡੀ ਸੇਵਾ ਜਿਹੜੀ ਆ ਮੰਨੀ ਜਾਂਦੀ ਆ ਇਸ ਇਲਾਕੇ ਦੇ ਵਿੱਚ। ਸਭ ਤੋਂ ਵੱਡਾ ਜੇ ਗੱਲ ਕਰੀਏ, ਇਹਦੇ ਵਿੱਚ ਝੂਠ ਨਹੀਂ ਹੋਏਗਾ ਕਿ ਸਭ ਤੋਂ ਵੱਡਾ ਜਿਹੜਾ ਲੰਗਰ ਹੈ ਔਰ ਸਭ ਤੋਂ ਵੱਡੀ ਜਿਹੜੀ ਸ਼ੈੱਡ ਦੀ ਗੱਲ ਕਰੀਏ, ਸਭ ਤੋਂ ਵੱਡੇ ਔਰ ਸੰਗਤ ਜਿਹੜੀ ਉਰੇ ਪਹੁੰਚਦੀ ਆ, ਉਹ ਸਭ ਤੋਂ ਜ਼ਿਆਦਾ ਵੱਡਾ ਗੁਰਦੁਆਰਾ ਦੁਖ ਨਿਵਾਰਨ ਸਾਹਿਬ ਬੜੇ ਪਿੰਡ ਦਾ ਜਿਹੜਾ ਲੰਗਰ ਹੈ ਉਹ ਦਿਖਾਈ ਦੇ ਰਿਹਾ। ਔਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਲੰਗਰ ਦੀ, ਲੰਗਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਹੜੇ ਕਿਵੇਂ ਜਿਹੜੇ ਪ੍ਰਸ਼ਾਦੇ ਛਕਾਏ ਜਾਂਦੇ ਆ, ਲਾਈਨ ਦੇ ਥਰੂ ਪ੍ਰਸ਼ਾਦੇ ਛਕਾਏ ਜਾਂਦੇ ਆ। ਔਰ ਉਸ ਤੋਂ ਬਾਅਦ ਆਪਾਂ ਅਗਲੀ ਜਿਹੜੀ ਗੱਲ ਕਰੀਏ ਸੇਵਾਦਾਰਾਂ ਦੀ, ਸੇਵਾਦਾਰ ਨਿਰੰਤਰ ਆਪਣੀ ਡਿਊਟੀ ਦੇ ਉੱਤੇ ਲੱਗੇ ਹੋਏ ਨੇ ਤੇ ਡਿਊਟੀ ਦੇ ਉੱਤੇ ਕਿਵੇਂ ਕਿਵੇਂ ਬੈਠਦੇ ਆ, ਅਸੀਂ ਹਰ ਸਾਲ ਦੀ ਥੋੜ੍ਹਾ ਤੁਹਾਨੂੰ ਅਸੀਂ ਦਿਖਾਉਂਦੇ ਆ। ਔਰ ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਹੁੰਦੀ ਲੱਗੀ ਹੋਈ ਆ, ਜਿਸ ਬੰਦੇ ਦੀ ਡਿਊਟੀ ਹੋਏਗੀ, ਜੇ ਉਹ ਸਬਜ਼ੀ ਦੇ ਉੱਤੇ ਡਿਊਟੀ ਲੱਗੀ ਹੋਈ ਆ, ਸ਼ੁਰੂ ਤੇ ਆਪਾਂ ਕਹਾਂਗੇ ਕੈਮਰਾਮੈਨ ਨੂੰ ਸ਼ੁਰੂ ਤੋਂ ਦਿਖਾਵੇ, ਜਿਹੜੀ ਪਹਿਲਾਂ ਭੱਠੀਆਂ ਦੇ ਉੱਤੇ ਜਿਹੜੀ ਸਬਜ਼ੀ ਬਣਦੀ ਆ, ਉੱਥੇ ਹੀ ਉਸ ਸਰਵ ਕਰਨ ਵਾਸਤੇ ਉਹ ਸੇਵਾਦਾਰ ਹੁੰਦਾ। ਔਰ ਸੇਵਾਦਾਰ ਦੀ ਡਿਊਟੀ ਸਿਰਫ ਜਿਹੜੇ ਆਪਣੀ ਸੇਵਾ ਦੇ ਉੱਤੇ ਨਿਰੰਤਰ ਉਹ ਜਾਰੀ ਹੁੰਦੇ ਆ। ਕੱਲੀਆਂ ਕੱਲੀਆਂ ਭੱਠੀਆਂ ਦੇ ਉੱਤੇ ਜਿਹੜੇ ਹਰ ਇੱਕ ਸੇਵਾਦਾਰ ਜਿਹੜੇ ਮੌਜੂਦ ਆ ਔਰ ਵੱਡੀ ਸੇਵਾ ਇਸ ਇਲਾਕੇ ਦੀ ਔਰ ਕਈ ਪਿੰਡਾਂ ਦੇ ਵਿੱਚ ਇਹ ਸੇਵਾ ਜਿਹੜੀ ਹੈ ਨਿਰੰਤਰ ਚੱਲਦੀ ਆ। ਕਾਫੀ ਅਰਸੇ ਤੋਂ ਇਹ ਸੇਵਾ ਚੱਲ ਰਹੀ ਆ। ਬਾਬਾ ਤਰਲੋਚਨ ਸਿੰਘ ਜੀ ਦੀ ਮਿਹਰਬਾਨੀ ਦੇ ਅੰਦਰ ਇਹ ਜਿਹੜੀ ਸੇਵਾ ਉਹ ਦਿਖਾਈ ਦਿੰਦੀ ਆ। ਔਰ ਉਹ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭੱਠੀਆਂ ਦੀਆਂ, ਭੱਠੀਆਂ ਉਰੇ ਕਾਫੀ ਭੱਠੀਆਂ ਤੁਹਾਨੂੰ ਦਿਖਾਈ ਦੇਣਗੀਆਂ ਔਰ ਜਿਹਦੇ ਵਿੱਚ ਹਰ ਤਰ੍ਹਾਂ ਦੀਆਂ ਜਿਹੜੀ ਹੈ ਪ੍ਰਸ਼ਾਦੇ ਦੇ ਰੂਪ ਦੇ ਵਿੱਚ, ਜਿਵੇਂ ਗੱਲ ਕਰੀਏ ਦਾਲ, ਸਬਜ਼ੀ, ਕੜ੍ਹੀ, ਪ੍ਰਸ਼ਾਦ। ਔਰ ਜੇ ਇਹਦੇ ਵਿੱਚ ਜਿਹੜੇ ਤਜਰਬੇਦਾਰ ਜੇ ਸੇਵਾ ਦੀ ਗੱਲ ਕਰੀਏ, ਜਿਵੇਂ ਕਿ ਬਾਬਾ ਜੀ ਹੁਣੀ ਬੈਠੇ ਆ, ਕੋਈ ਵੀ ਸੇਵਾਦਾਰ ਪੇਡ ਨਹੀਂ ਹੁੰਦਾ, ਸਾਰੇ ਆਪਣੀ ਸੇਵਾ ਦੇ ਵਿੱਚ ਨਿਸ਼ਕਾਮ ਸੇਵਾ ਜਿਹੜੀ ਕਰਦੇ ਆ ਔਰ ਉਹਨਾਂ ਨੂੰ ਚਾਅ ਬੜਾ ਹੁੰਦਾ ਵੀ ਅਸੀਂ ਸੇਵਾ ਸਾਲ ਭਰ ਦੀ ਵਿੱਚ ਸੇਵਾ ਤੋਂ ਬਾਅਦ ਅਸੀਂ ਸੇਵਾ ਲੱਗਣੀ ਆ। ਔਰ ਸੇਵਾਦਾਰ ਸੇਵਾ ਆਪਣੀਆਂ ਸੇਵਾ ਨਿਭਾਉਣ ਦੇ ਵਿੱਚ, ਉਹ ਤੋਂ ਬਾਅਦ ਆਰਾਮ ਕਰਨ ਵਾਸਤੇ ਟੇਬਲ ਵੀ ਲਾਇਆ ਗਿਆ। ਆਪਣੀ ਆਪਣੀ ਸੇਵਾ ਦੇ ਵਿੱਚ ਨਿਰੰਤਰ ਹੈ ਜਿਹੜਾ ਜਾਰੀ ਉਹ ਬੈਠੇ ਹੋਏ ਨੇ ਸੇਵਾਦਾਰ। ਵਾਹਿਗੁਰੂ ਜੀ, ਜਿਵੇਂ ਅਸੀਂ ਪ੍ਰਸ਼ਾਦਾ, ਮੱਕੀ ਦੀਆਂ ਰੋਟੀਆਂ, ਤੁਹਾਨੂੰ ਸਬਜ਼ੀ ਬਣਾਈ ਦਿਖਾਈ ਹੈ, ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਇੱਕ ਵਿਆਹ ਦੇ ਵਿੱਚ ਇੱਕ ਭੱਠੀ ਦੇ ਨਾਲ ਤਕਰੀਬਨ 100 ਤੋਂ ਲੈ ਕੇ 400, 500, 600, 700 ਬੰਦੇ ਤੱਕ ਇੱਕ ਹਲਵਾਈ ਹੈ ਜਿਹੜਾ ਭੁਗਤਾ ਦਿੰਦਾ। ਲੇਕਿਨ ਆਪਾਂ ਜੇ ਗੱਲ ਕਰੀਏ ਅੱਜ ਸੇਵਾ ਦੀ, ਕਿਵੇਂ ਕਿਵੇਂ ਜਿਹੜੀ ਆ ਜਲੇਬੀਆਂ ਤਿਆਰ ਕੀਤੀਆਂ ਜਾਂਦੀਆਂ ਔਰ ਸਾਡੇ ਵਿੱਚ ਜਿਹੜੇ ਮਸ਼ਹੂਰ ਸਾਡੇ ਇਲਾਕੇ ਦੇ ਸਭ ਤੋਂ ਵੱਡੇ ਜੇ ਆਪਾਂ ਗੱਲ ਕਰੀਏ ਉਹਨਾਂ ਦੀ ਤੇ ਹਲਵਾਈਦਾਰ ਸਰਵਣ ਜੀ ਘਨੌਲੀ ਤੋਂ, ਸਾਰੇ ਇਲਾਕੇ ਦੇ ਵਿੱਚ ਬਹੁਤ ਵੱਡੇ ਮਸ਼ਹੂਰ, ਇਹਨਾਂ ਦਾ ਨਾਮ ਵੀ ਹੈਗਾ, ਬਹੁਤ ਵਧੀਆ ਹਲਵਾਈ ਆ ਇਹ। ਤਾਂ ਉਹਦੇ ਬਾਅਦ ਆਪਾਂ ਭੱਠੀਆਂ ਦੀ ਗੱਲ ਕਰੀਏ, ਤੁਸੀਂ ਦੇਖੋ ਕਿੰਨੀਆਂ ਭੱਠੀਆਂ ਜਿਹੜੀਆਂ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਔਰ ਇਹ ਦਿਖਾਈ ਦੇ ਰਹੀਆਂ ਕਿ ਭੱਠੀਆਂ ਵੀ ਸਾਡੀਆਂ ਸੰਗਤ ਹੈ ਜਿਹੜੀ ਆ ਉਹ ਕਿੱਡੀ ਵੱਧ ਸੰਗਤ ਜਿਹੜੀ ਆ ਉਰੇ ਆਂਦੀ ਹੋਣੀ ਆ। ਇੱਕ ਇਲਾਕੇ ਦੇ ਵਿੱਚ ਇੰਨੀਆਂ ਜਿਹੜਾ ਜ਼ਿਆਦਾ ਭੱਠੀਆਂ ਜਿਹੜੀਆਂ ਦਿਖਾਈ ਦੇ ਰਹੀਆਂ, ਉਹਦੇ ਵਿੱਚ ਸੇਵਾਦਾਰ ਤੁਸੀਂ ਦੇਖ ਰਹੇ ਹੋ, ਸਾਰੇ ਸੇਵਾਦਾਰ ਸੇਵਾ ਲੱਗੇ ਹੋਏ ਆ, ਨਿਸ਼ਕਾਮ ਸੇਵਾ ਦੇ ਵਿੱਚ ਲੱਗੇ ਹੋਏ ਆ। ਦੇਖੋ, ਛੋਟੇ ਛੋਟੇ ਬੱਚੇ ਜਿਹੜੇ ਆ ਉਸ ਸੇਵਾ ਦੇ ਵਿੱਚ ਲੱਗੇ ਹੋਏ ਆ। ਅੱਗੇ ਜਾ ਕੇ ਤਾਂ ਹੀ ਉਸ ਸੇਵਾ ਦੇ ਵਿੱਚ ਜ਼ਿਆਦਾ ਸੰਪੂਰਨ ਹੋਣਗੇ। ਔਰ ਜੇ ਭੱਠੀਆਂ ਦੀ ਗੱਲ ਕਰੀਏ, ਕਾਫੀ ਜ਼ਿਆਦਾ ਜਿਹੜੀਆਂ ਭੱਠੀਆਂ ਉਹ ਦਿਖਾਈ ਦੇ ਰਹੀਆਂ। ਹਾਂਜੀ, ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਇੱਧਰ ਵੀ ਤੁਸੀਂ ਦੇਖ ਰਹੇ ਹੋ ਸਾਰੀ ਸੇਵਾ ਦੇ ਵਿੱਚ ਨੌਜਵਾਨ ਵੀਰ ਆਪਣੇ ਜਿਹੜੇ ਲੱਗੇ ਹੋਏ ਨੇ ਸੇਵਾ ਦੇ ਵਿੱਚ। ਔਰ ਜਲੇਬੀਆਂ ਦੇਖੋ ਭਰ ਭਰ ਕੇ ਜਿਹੜੀਆਂ ਜਾ ਰਹੀਆਂ। ਹਾਂਜੀ, ਸੇਵਾ ਦੇ ਵਿੱਚ ਨਿਰੰਤਰ ਤੁਸੀਂ ਦੇਖ ਰਹੇ ਹੋ, ਸੇਵਾ ਦੇ ਵਿੱਚ ਕਈ ਕਈ ਦਿਨਾਂ ਤੋਂ ਸੇਵਾਦਾਰ ਨਿਰੰਤਰ ਲੱਗੇ ਹੋਏ ਨੇ, ਜਿਹਦੇ ਜਿਹੜੀ ਆਪਣੀ ਸੇਵਾ ਦੇ ਉੱਤੇ ਲੱਗੇ ਹੋਏ, ਕੋਈ ਜਲੇਬੀਆਂ ਬਣਾ ਰਿਹਾ, ਕੋਈ ਪ੍ਰਸ਼ਾਦ ਬਣਾ ਰਿਹਾ, ਕੋਈ ਸਬਜ਼ੀ ਬਣਾ ਰਿਹਾ। ਹਰ ਹਰ ਆਪਣੀ ਸੇਵਾ ਦੇ ਵਿੱਚ ਨਿਰੰਤਰ ਉਹ ਦੇ ਵਿੱਚ ਜਾਰੀ। ਹਾਂਜੀ ਵਾਹਿਗੁਰੂ ਜੀ, ਜਿਵੇਂ ਕਿ ਆਪਾਂ ਤੁਹਾਨੂੰ ਹੋਰ ਸਮਾਨ ਦਿਖਾਇਆ, ਉਸ ਤੋਂ ਬਾਅਦ ਸੇਵਾ 'ਚ ਆ ਜਾਂਦਾ ਹੈ ਸਬਜ਼ੀਆਂ ਦੀ ਪ੍ਰਕਿਰਿਆ। ਜਿਹੜੀ ਸਬਜ਼ੀਆਂ ਤੁਸੀਂ ਦੇਖ ਰਹੇ ਹੋ, ਆਲੂ ਕੱਟੇ ਹੋਏ ਆ। ਉਸ ਤੋਂ ਬਾਅਦ ਪੇੜੇ ਦੀ ਗੱਲ ਕਰੀਏ, ਆਪਾਂ ਤੁਹਾਨੂੰ ਦਿਖਾਈਏ ਦੁਬਾਰੇ, ਛੋਟੇ ਛੋਟੇ ਬੱਚੇ ਵੀ ਇਸ ਸੇਵਾ ਦੇ ਵਿੱਚ ਲੱਗੇ ਹੋਏ ਹਨ। ਆਪਾਂ ਉਹਨਾਂ ਨਾਲ ਤੁਹਾਨੂੰ ਦਿਖਾ ਰਹੇ ਵੀ ਛੋਟੇ ਛੋਟੇ ਬੱਚੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਵਿੱਚ ਪੇੜੇ ਕਿਵੇਂ ਕੀਤੇ ਜਾਂਦੇ ਆ। ਆਪਣੇ ਮਾਵਾਂ ਦੇ ਨਾਲ ਬੈਠ ਕੇ ਲੰਗਰ ਦੇ ਵਿੱਚ ਪ੍ਰਸ਼ਾਦਾ ਤਿਆਰ ਕਰਨਾ ਸਾਡੇ ਪੰਜਾਬ ਦੀ ਜਿਹੜੀ ਗੁੜ੍ਹਤੀ ਆ ਉਹਦੇ ਵਿੱਚ ਦਿਖਾਈ ਦਿੰਦਾ। ਔਰ ਤੁਸੀਂ ਦੇਖ ਰਹੇ ਹੋ ਨੌਜਵਾਨ ਬੱਚੇ ਔਰ ਬੀਬੀਆਂ, ਉਹਦੇ ਨਾਲ ਛੋਟੇ ਛੋਟੇ ਬੱਚੇ। ਇਸ ਟਾਈਮ ਤੁਸੀਂ ਦੇਖੋ ਛੋਟੇ ਛੋਟੇ ਬੱਚੇ ਇਸ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ। ਔਰ ਆਪਣੀ ਸੇਵਾ ਦੇ ਵਿੱਚ ਜਿਵੇਂ ਕਿ ਛੋਟੇ ਛੋਟੇ ਬੱਚੇ ਸੇਵਾ ਕਰਦੇ ਆ, ਉਹ ਵੱਡੇ ਹੋ ਕੇ ਵੱਡੇ ਸੇਵਾਦਾਰ ਬਣਦੇ ਨੇ। ਤੇ ਕਾਫੀ ਵੱਡੀਆਂ ਭੱਠੀਆਂ ਦੇ ਵਿੱਚ ਜਿਵੇਂ ਕਿ ਸੰਗਤ, ਤੁਸੀਂ ਇਹ ਲਾਈਵ ਤਸਵੀਰਾਂ G STAR TV ਵੱਲੋਂ ਦਿਖਾਈ ਦੇ ਰਹੀਆਂ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਬੈਲ ਆਈਕਨ ਤੇ ਜ਼ਰੂਰ ਔਨ ਕਰੋ, ਜਿਹੜੀ ਆਉਣ ਵਾਲੀ ਵੀਡੀਓ ਤੁਹਾਨੂੰ ਜ਼ਰੂਰ ਦਿਖੇ। ਇਹ ਹੋਲਾ ਮਹੱਲਾ ਅਨੰਦਪੁਰ ਸਾਹਿਬ ਦਾ ਜਿਹੜਾ ਵੱਡਾ ਹੈ ਸ਼ੌਨ ਸ਼ਕਤ ਦੇ ਨਾਲ ਤਿਆਰ ਕੀਤਾ ਜਾਂਦਾ। ਵਾਹਿਗੁਰੂ ਜੀ, ਜਿਵੇਂ ਲੰਗਰ ਦੇ ਵਿੱਚ ਸੇਵਾ ਕਰਦੇ ਨੇ, ਧੰਨ ਬਾਬੇ ਨਾਨਕ ਦੀ ਕਮਾਈ ਔਰ ਗੁਰੂ ਗੋਬਿੰਦ ਸਿੰਘ ਜੀ ਦੀ ਕਮਾਈ। ਇਸ ਟਾਈਮ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਲੰਗਰ ਦੀਆਂ ਤਸਵੀਰਾਂ ਦੇਖ ਰਹੇ ਹੋ G STAR TV ਵੱਲੋਂ, ਇਹ ਬੜਾ ਪਿੰਡ ਦੁੱਖ ਨਿਵਾਰਕ ਗੁਰਦੁਆਰਾ ਸਾਹਿਬ ਦੇ ਹੈਗੇ, ਜਿੱਥੇ ਕਿ ਕਈ ਪਿੰਡਾਂ ਦਾ ਜਿਹੜਾ ਇਕੱਠ ਹੈ ਤੁਹਾਨੂੰ ਦੇਖਣ ਨੂੰ ਮਿਲਦਾ। ਔਰ ਨਿਰੰਤਰ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤੀ ਦੇਰ ਰਾਤ ਤੱਕ ਜਿਹੜਾ ਇਹ ਲੰਗਰ ਚੱਲਦਾ ਹੈ। ਔਰ ਉਹਦੇ ਵਿੱਚ ਨਿਰੰਤਰ ਸੇਵਾ ਦੇ ਵਿੱਚ ਸਾਡੇ ਵੀਰ, ਸਾਡੀਆਂ ਭੈਣਾਂ, ਸਾਡੇ ਬੱਚੇ, ਬਜ਼ੁਰਗ ਇਸ ਸੇਵਾ ਦੇ ਵਿੱਚ ਲੱਗੇ ਹੋਏ ਨੇ। ਤੇ ਬਾਬਾ ਤਰਲੋਚਨ ਸਿੰਘ ਜੀ ਨਾਲ ਆਪਾਂ ਤੁਹਾਨੂੰ ਦਰਸ਼ਨ ਕਰਵਾਈਏ ਬਾਬਾ ਤਰਲੋਚਨ ਸਿੰਘ ਜੀ ਦੇ। ਤੇ ਉਸ ਤੋਂ ਬਾਅਦ ਅੱਜ ਦੀ ਜਿਹੜੀ ਹੈ ਰਿਪੋਰਟ ਹੈ, ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ ਵੱਲੋਂ ਜਿਹੜੀ ਹੈ ਕੀਤੀ ਗਈ ਹੈ।